ਸਸ ਸਤਿਕਾਰ ਜੀ ਸਾਰਿਆਂ ਨੂੰ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ 350 ਸਾਲਾ ਜਿਹੜਾ ਹੈਗਾ ਸਮਾਗਮ ਇੱਥੇ ਹੋਣਗੇ ਜੀ ਉਹਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਆਣ ਗਿਆ ਦੇਸ਼ ਵਿਦੇਸ਼ ਤੋਂ ਤੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਲਈ ਸਿਹਤ ਵਿਭਾਗ ਨੇ ਜੋ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਸਾਰੇ ਚੱਜੇ ਇੰਤਜ਼ਾਮ ਕੀਤੇ ਹੈ ਸਿਹਤ ਵਿਭਾਗ ਨੇ ਵੀ ਭਾਈ ਕਨਈਆ ਜਿਹੜਾ ਮਿਸ਼ਨ ਅਸੀਂ ਉਹਨਾਂ ਦੇ ਵਾਰਿਸ ਹੈ ਅਸੀਂ ਸਾਰੇ ਜਿੰਨੇ ਵੀ ਆਪਣੇ ਤੁਹਾਡੇ ਹਸਪਤਾਲ ਹੈ ਜੀ ਰੋਪੜ ਦਾ ਜੀ ਕਿਰਤਪੁਰ ਸਾਹਿਬ ਤੇ ਅਨੰਤਪੁਰ ਸਾਹਿਬ ਦੇ 24 ਘੰਟੇ ਦੀ ਐਮਰਜੈਂਸੀ ਸਵਾਵਾ ਹੋਣਗੀਆਂ ਤੇ ਅਨੰਤਪੁਰ ਸਾਹਿਬ ਤੇ ਰੋਪੜ ਦੇ ਵਿੱਚ ਕ੍ਰਿਟੀਕਲ ਕੇਸ ਜਿਹਨੂੰ ਐਮਰਜੈਂਸੀ ਜਿਹਨੂੰ ਅਸੀਂ ਵੈਂਟੀਲੇਟਰ ਕਾਰਡੀਕ ਮੋਨਿਟਰ ਜਿਹਨੂੰ ਲਾਈਫ سپورਟ ਸਿਸਟਮ ਸਾਰੇ ਆ ਆਕਸੀਜਨ ਦੀ ਸਪਲਾਈ 24 ਘੰਟੇ ਜਨਰੇਟਰ ਦੀ ਬੈਕਅਪ ਔਰ ਇਹ ਸਾਰੀਆਂ ਦਵਾਈਆਂ ਸਪੈਸ਼ਲਿਸਟ ਦੀਆਂ ਟੀਮਾਂ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਤੇ ਪਟਿਆਲੇ ਤੋਂ ਜੜੀਆਂ ਹੈਗੀਆਂ ਉਹ ਐਮਰਜੈਂਸੀ ਸਰਵਿਸਸ ਮੈਨੇਜ ਕਰਨੀਆਂ ਇਹਦੇ ਨਾਲ ਨਾਲ 21 ਆਮ ਆਦਮੀ ਕਲੀਨਿਕ ਪਹਿਲਾਂ ਕੰਮ ਕਰਦੇ ਆ ਤੇ 19 ਆਮ ਆਦਮੀ ਕਲੀਨਿਕ ਜੜੇ ਆ ਸੀ ਨਵੇਂ ਟ੍ਰੋਲੀ ਸਿਟੀ ਦੇ ਵਿੱਚ ਜਿੰਨੇ ਵੀ ਆਪਣੇ ਟ੍ਰੈਂਟ ਸਿਟੀ ਆ ਉਹਨਾਂ ਦੇ ਵਿੱਚ ਔਰ ਰਸਤੇ ਦੇ ਵਿੱਚ ਵੀ ਜਿੰਨੇ ਵੀ ਸਟ੍ਰੈਟੈਜਿਕ ਪੁਆਇੰਟਸ ਹੈ ਜਿਵੇਂ ਪੰਜ ਪਿਆਰਾ ਪਾਰਕ ਹੋ ਗਿਆ ਭਾਈ ਜੈਤਾ ਜੀ ਔਰ ਆਲ ਔਰ ਰਸਤੇ ਖਾਲਸਾ ਉਥੇ ਜਿਹੜੇ ਸਾਡੇ ਆ ਗਿਆ ਆਮ ਆਦਮੀ ਕਲੀਨਿਕ ਜਿੱਥੇ ਲੋਕ ਰਹਿ ਰਹੇ ਆ ਉਥੇ 24 ਘੰਟੇ ਚੱਲਣਗੇ ਜੀ ਉਹ ਇਸ ਤੋਂ ਸਵਾਏ ਜਿਹੜੇ ਤਿੰਨੇ ਹਸਪਤਾਲਾਂ ਦੇ ਵਿੱਚ ਸਬਡਿਵੀਜ਼ਨ ਹਸਪੀਟਲਸ ਤੇ ਜਿਹੜਾ ਆਪਣਾ ਗਿੱਰਤਪੁਰ ਸਾਹਿਬ ਤੇ ਡਿਸਟ੍ਰਿਕਟ ਹਸਪਤਾਲ ਦੇ ਵਿੱਚ ਐਮਰਜੈਂਸੀ ਸਵਾਵਾ ਇਹਦੇ ਨਾਲ ਨਾਲ ਖੂਨਦਾਨ ਕੈਂਪ ਵੀ ਚੱਲੇਗਾ ਜੀ ਤੇ 25 ਤਰੀਕ ਨੂੰ ਵਰਾਸਤੇ ਖਾਲਸਾ ਵਿੱਚ ਬਾਕੀ ਦਿਨ ਪੰਜ ਪਿਆਰਾ ਪਾਰਕ ਦੇ ਵਿੱਚ ਇਸ ਤੋਂ ਸਵਾਏ ਜਿਹੜਾ ਹੈਗਾ ਉਹ ਐਂਬੂਲੈਂਸਸ ਤਾਇਨਾਤ ਰਹਿਣ ਗਿਆ ਜੀ ਜਿਹੜੀਆਂ 24 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਬੇਸਿਕ ਲਾਈਫ ਸਪੋਰਟ ਤੇ ਸੱਤ ਐਂਬੂਲੈਂਸ ਜਿਹੜੀਆਂ ਸਾਡੀਆਂ ਐਡਵਾਂਸ ਲਾਈਫ ਸਪੋਰਟ ਹੈ ਉਹ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਸਟ੍ਰੈਟੇਜਿਕ ਪੁਆਇੰਟਸ ਤੇ ਖੜੀਆਂ ਹੋਣਗੀਆਂ ਸਾਡਾ ਮੈਡੀਕਲ ਸਟਾਫ ਜਿਹੜਾ ਹੈਗਾ ਦਿਨ ਰਾਤ ਕੰਮ ਕਰੇਗਾ ਇਹ ਸਾਰਾ ਅਸੀਂ ਬੰਦੋਬਸਤ ਕੀਤਾ ਹੈਗਾ ਕਿ ਕਿਸੇ ਨੂੰ ਬਾਈ ਚਾਂਸ ਕੋਈ ਬੰਦਾ ਦਵਾਈ ਭੁੱਲ ਜਾਂਦਾ ਜਾਂ ਕਿਸੇ ਨੂੰ ਕੋਈ ਮੈਡੀਕਲ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਹੋਵੇ ਉਹਦਾ ਸਾਰਾ ਦੇਖਭਾਲ ਦਾ ਬੰਦੋਬਸਤ ਹੋਏਗਾ ਤੇ ਨਾਲ ਨਾਲ ਇੱਕ ਨਕਾਹ ਦਾ ਲੰਗਰ ਜਿਹੜੇ ਸਾਡੇ ਟੈਂਟ ਸਿਟੀ ਆ ਉਹਨਾਂ ਦੇ ਵਿੱਚ ਜਿਹੜਾ ਹੈਗਾ ਉੱਥੇ ਅਸੀਂ ਖਾਂਵੀ ਚੈੱਕ ਕਰਾਂਗੇ ਔਰ ਮੌਕੇ ਤੇ ਪੜਨ ਵਾਲੀ ਐਨਕਾ ਕੋਈ ਭੁੱਲ ਜਾਂਦਾ ਜਾਂ ਕਿਸ ਨੂੰ ਲੋੜ ਆ ਕਦੇ ਲਈ ਕੋਈ ਜਿਹੜੀ ਸੰਗਤ ਆਂਦੀ ਆ ਉਹਨਾਂ ਨੂੰ ਵੈਸੇ ਵੀ ਲੋਡ ਹੋਵੇ ਤੇ ਉਹ ਐਨਕਾ ਵੀ ਫਰੀ ਦਿੱਤੀਆਂ ਜਾਣ ਗਿਆ ਤੇ ਜਿਹਨਾਂ ਨੂੰ ਲੋਡ ਹੋਏਗੀ ਜਿਹਨਾਂ ਦੀ ਨਿਗਾਹ ਬਹੁਤ ਕਮਜ਼ੋਰ ਹੋਏਗੀ ਜਾਂ ਆਪਰੇਸ਼ਨ ਦੀ ਲੋੜ ਆ ਉਹਨਾਂ ਦੇ ਜਿਹੜੇ ਫਰੀ ਜਿਹੜੇ ਲੈਂਸ ਆ ਬਿਨਾ ਟਾਂਕੇ ਵਾਲੇ ਟੀਕੇ ਵਾਲੇ ਉਹ ਫੇਕੋਦਰ ਵਾਲਾ ਆਪਰੇਸ਼ਨ ਕਰਕੇ ਰੋਪੜ ਦੇ ਹਸਪਤਾਲ ਚ ਉਹਨਾਂ ਦੇ ਸਰਜਰੀਜ਼ ਵੀ ਫਰੀ ਹੋਣ ਗਿਆ ਇਹ ਸਾਰਾ ਜਿਹੜਾ ਸਿਹਤ ਮਹਿਕਮਾ ਵੱਲੋਂ ਬੰਦੋਬਸਤ ਕੀਤਾ ਗਿਆ ਔਰ ਮੈਂ ਉਮੀਦ ਕਰਦਾ ਕਿ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸਹੂਲਤਾਂ ਨਹੀਂ ਹੋਏਗੀ ਇਦੇ ਨਾਲ ਨਾਲ ਬਹੁਤ ਸਾਰੀਆਂ ਸੰਗਤਾਂ ਕੋਈ ਕੋਈ ਵਿਦੇਸ਼ ਤੋਂ ਡਾਕਟਰ ਆਉਂਦੇ ਐ ਐਕਸਪਰਟ ਡਾਕਟਰ ਜਾਂ ਦੇਸ਼ ਦੇ ਦੂਜੇ ਹਿੱਸਿਆਂ ਤੋਂ ਆਉਂਦੇ ਆ ਜਾਂ ਪੰਜਾਬ ਤੋਂ ਜਿਹੜੇ ਸੇਵਾ ਕਰਨਾ ਚਾਹੁੰਦੇ ਆ ਕੋਈ ਐਨ ਜੀਓ ਸੇਵਾ ਕਰਨਾ ਚਾਹੁੰਦੀ ਆ ਕਿਸੇ ਤਿੱਕੇ ਨਾਲ ਯੋਗਦਾਨ ਪਾਣਾ ਚਾਹੁੰਦੇ ਆ ਤਾਂ ਉਹਨਾਂ ਵਾਸਤੇ ਅਸੀਂ ਇੱਕ ਹੈਲਪਲਾਈਨ ਨੰਬਰ ਦਿੱਤਾ ਸਹਿਯੋਗ ਵਾਸਤੇ ਜਿਹੜਾ ਕਿ ਹੈਗਾ 623991 76007 ਮੈਂ ਰਿਪੀਟ ਕਰਦਾ ਜੀ 62391 76007 ਜੇ ਕੋਈ ਸਹਿਯੋਗ ਕਰਨਾ ਚਾਹੁੰਦਾ ਕਿਸੇ ਵੀ ਤਰੀਕੇ ਨਾਲ ਅਸੀਂ ਸਾਡੇ ਟੈਂਟ ਲੱਗੇ ਹੋਣਗੇ ਸਾਡੇ ਨਾਲ ਆ ਕੇ ਅਸੀਂ ਇਕੱਠੇ ਹੋ ਕੇ ਸੇਵਾ ਕਰਾਂਗੇ ਸਾਡਾ ਸਾਰਿਆਂ ਦਾ ਮਕਸਦ ਇਹ ਹੀ ਆ ਕਿ ਸੰਗਤ ਨੂੰ ਕੋਈ ਦਿੱਕਤ ਨਾ ਹੋਵੇ ਤੇ ਇਹਦੇ ਨਾਲ ਨਾਲ ਇੱਕ ਅਸੀਂ ਮੈਡੀਕਲ ਹੈਲਪਲਾਈਨ ਵਾਸਤੇ ਇੱਕ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨੰਬਰ ਦਿੱਤੇ ਜਾਣਗੇ ਇੱਕ ਸਾਡੇ ਵੱਲੋਂ ਸਿਹਤ ਮੈਕਮੇ ਵੱਲੋਂ ਵੀ 98155 88342 98155 88342 ਸੋ ਇਹ ਜੇ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੋਵੇ ਕੋਈ ਦਵਾਈ ਚਾਹੀਦੀ ਹੋਵੇ ਇਸ ਨੰਬਰ ਤੇ ਕਾਲ ਕਰਨਗੇ ਤਾਂ ਉਹਨਾਂ ਕੋਲੇ ਇਮੀਡੀਏਟਲੀ ਐਂਬੂਲੈਂਸ ਦੀ ਲੋੜ ਹੋਵੇਗੀ ਐਂਬੂਲੈਂਸ ਪਹੁੰਚੇਗੀ ਗਾਈਡੈਂਸ ਦੀ ਲੋੜ ਹੋਵੇਗੀ ਉਹ ਮਿਲ ਜੇਗੀ ਜਾਂ ਨੀਅਰਸ ਤੋਂ ਉਹਨੂੰ ਦੱਸਤਾ ਜਾਏਗਾ ਤੇ ਸਾਡੇ ਜਿਹੜੇ ਸਾਰੇ ਜਿੰਨੇ ਵੀ ਸਾਡੇ ਐਪ ਦੇ ਉੱਤੇ ਹੋਣਗੇ ਜਿੰਨੇ ਆਮ ਆਦਮੀ ਕਿਹਨੇ ਕਿਹਾ ਸਿਹਤ ਸਸਤਾਵਾ ਤੇ ਤੁਹਾਨੂੰ ਲੱਭਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਏਗੀ ਔਰ ਵੈਸੇ ਵੀ ਸਾਰੇ ਸਟ੍ਰੈਟੈਜਿਕ ਪੁਆਇੰਟ ਤੇ ਸਾਡੀਆਂ ਸਵਾਮਾ ਹਾਜ਼ਰ ਰਹਿਣਗੀਆਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਮੈਡੀਕਲ ਦਵਾਈ ਲੈਣ ਦੇ ਵਿੱਚ ਜਾਂ ਮੈਡੀਕਲ ਕੇਅਰ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ ਔਰ ਅਸੀਂ ਦਿਨ ਰਾਤ ਜਿਹੜਾ ਹੈਗਾ ਉਹ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ ਬਹੁਤ ਬਹੁਤ